ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਕਿ ਕੋਈ ਮਹਾਂਪੁਰਖ ਸੰਗਤਾਂ ਦੇ ਨਾਲ guru ਦੀਆਂ ਗੱਲਾਂ ਕਥਾ ਸੁਣਾ ਰਹੇ ਸੀ ਕਿ waheguru ਜਪਣ ਨਾਲ ਦੁੱਖਾਂ ਤੋਂ ਛੁਟਕਾਰਾ ਮਿਲਦਾ ਏ, ਮਨ ਨੂੰ ਸ਼ਾਂਤੀ ਮਿਲਦੀ ਹੈ, ਜਨਮ ਮਰਨ ਤੋਂ ਮੁਕਤ ਹੋਈਦਾ ਏ, ਸਵਰਗ ਦੀ ਪ੍ਰਾਪਤੀ ਹੁੰਦੀ ਹੈ, guru ਨਾਲ ਮਿਲਾਪ ਹੁੰਦਾ ਹੈ। ਇਹ waheguru ਸ਼ਬਦ ਦੇ ਵਿੱਚ ਬਹੁਤ ਵੱਡੀ ਪਾਵਰ ਹੈ, ਤਾਕਤ ਹੈ, ਸਾਨੂੰ ਹਰ ਇੱਕ ਚੀਜ਼ ਤੋਂ ਬਚਾਉਂਦੀ ਹੈ, ਸੁੱਖਾਂ ਦੀ ਪ੍ਰਾਪਤੀ ਕਰਾਉਂਦੀ ਹੈ। ਕਹਿੰਦੇ ਉਹ ਅਫਸਰ ਘੰਟਾ ਡੇਢ ਜਦੋਂ ਇਹ ਮਹਾਂਪੁਰਖ ਕਹੀ ਗਿਆ ਤੇ ਉੱਠ ਕੇ ਕਹਿੰਦਾ, ਕੀ ਤੁਸੀਂ ਕਹੀ ਗਏ ਐ waheguru ਐਂ ਕਰਦਾ ਹੈ, waheguru ਸੁੱਖ ਦਿੰਦਾ, ਇਹ ਤੁਹਾਨੂੰ ਕਿਹਨੇ ਕਿਹਾ, ਇਵੇਂ ਕਿਵੇਂ ਹੋ ਸਕਦਾ ਹੈ? ਇਕੱਲਾ waheguru waheguru ਕਰੀ ਜਾਓ ਤੇ ਸਭ ਕੁਝ ਮਿਲੀ ਜਾਊਗਾ। ਕਹਿੰਦੇ ਮਹਾਂਪੁਰਖ ਕੁਛ ਨਾ ਬੋਲੇ, ਉਹ ਆਪਦੀ ਗੱਲ ਕਰਕੇ ਚਲਾ ਗਿਆ। ਤੇ ਸੰਗਤਾਂ ਨੇ ਕਿਹਾ ਕਿ ਤੁਸੀਂ ਬੋਲੇ ਕਿਉਂ ਨਹੀਂ? ਉਹਨਾਂ ਕਿਹਾ, ਇਹ ਜਿਹੜਾ ਮੈਨੂੰ ਜਿਹਦੇ ਬਾਰੇ ਪੁੱਛਦਾ ਪਿਆ ਏ, ਉਸ waheguru ਬਾਰੇ, ਉਹ ਆਪੇ ਇਹਨੂੰ ਜਵਾਬ ਦੇਵੇਗਾ। ਕਹਿੰਦੇ ਕਿ ਉਹ ਅਫਸਰ ਦੀ ਰਿਟਾਇਰਮੈਂਟ ਨੇੜੇ ਆ ਗਈ। ਲਾਲਚ ਵੱਸ ਹੋ ਕੇ ਉਹਨੇ ਪੈਸਾ ਕਮਾਉਣ ਦੀ ਆੜ ਦੇ ਵਿੱਚ ਕਿ ਹੁਣ ਸਮਾਂ ਥੋੜ੍ਹਾ ਰਹਿ ਗਿਆ, ਜਿੰਨਾ ਹੋ ਸਕੇ ਰਿਸ਼ਵਤ ਨਾਲ ਪੈਸਾ ਕਮਾ ਲਵਾਂ, ਤੇ ਉਹ ਰਿਸ਼ਵਤ ਲੈਂਦਾ ਫੜਿਆ ਗਿਆ। ਉਹਦਾ ਸਾਰਾ ਕੁਝ ਖੁੱਸ ਗਿਆ। ਉਹਨੂੰ ਪਤਾ ਸੀ ਕਿ ਹੁਣ ਮੈਨੂੰ ਜੋ ਰਿਟਾਇਰਮੈਂਟ 'ਤੇ ਪੈਸਾ ਮਿਲਣਾ ਸੀ ਉਹਦੇ ਵਿੱਚ ਵੀ ਘਾਟਾ ਹੋਵੇਗਾ, ਪੈਨਸ਼ਨ 'ਚ ਵੀ ਘਾਟਾ ਹੋਵੇਗਾ। ਉਹਨੂੰ ਸਸਪੈਂਡ ਕਰ ਦਿੱਤਾ ਗਿਆ। ਕਹਿੰਦੇ ਐਸੀ ਉਹਦੇ ਮਨ 'ਤੇ ਟੈਨਸ਼ਨ ਪਈ, ਐਸੀ ਟੈਨਸ਼ਨ ਪਈ ਕਿ ਉਹਦੇ ਦਿਮਾਗ ਦੀ ਨਾੜੀ ਫਟ ਗਈ ਤੇ ਉਹਨੂੰ ਜਦੋਂ ਹਸਪਤਾਲ ਦਾਖਲ ਕਰਾਇਆ ਗਿਆ ਤੇ ਉਹ ਕੋਮਾ ਦੇ ਵਿੱਚ ਚਲਾ ਗਿਆ। ਕਹਿੰਦੇ ਉਹਨਾਂ ਡਾਕਟਰਾਂ ਨੇ ਥੋੜ੍ਹੇ ਦਿਨ ਇਲਾਜ ਕੀਤਾ ਤੇ ਕਿਹਾ ਇਹਨੂੰ ਘਰੇ ਲੈ ਜਾਓ। ਹੁਣ ਜੇ ਮਹਾਰਾਜ ਦੇ ਵੱਸ ਹੈ ਵੀ ਇਹ ਹੁਣ ਕੋਮਾ ਚੋਂ ਬਾਹਰ ਆਵੇਗਾ, ਹੋ ਸਕਦਾ ਜਲਦੀ ਆ ਜਾਵੇ ਤੇ ਹੋ ਸਕਦਾ ਬੜੇ ਬੜੇ ਸਾਲ ਨਹੀਂ ਕੋਮਾ 'ਚ ਆਉਂਦੇ। ਕਹਿੰਦੇ ਇਸੇ ਤਰ੍ਹਾਂ ਬੜਾ ਦੁੱਖ ਭਰਿਆ ਜੀਵਨ, ਉਹਨੂੰ ਕੀ ਪਤਾ ਉਹਨੂੰ, ਪਰ ਕਹਿੰਦੇ ਕਿ ਜਿਹੜਾ ਕੋਮਾ ਚਲਾ ਜਾਂਦਾ ਉਹਨੂੰ ਸੁਣਦਾ ਏ, ਉਹ ਵੀ ਦੁਖੀ, ਘਰ ਵਾਲੇ ਵੀ ਦੁਖੀ। ਕਹਿੰਦੇ ਇੱਕ ਦਿਨ ਉਹਦਾ ਸੱਜਣ ਕੋਈ ਉਹਦਾ ਪਤਾ ਲੈਣ ਆਇਆ ਤੇ ਉਹ ਗੱਲਾਂ ਕਰਕੇ ਹਾਲ ਚਾਲ ਪੁੱਛ ਕੇ ਥੋੜ੍ਹੇ ਟਾਈਮ ਬਾਅਦ ਕਹਿੰਦਾ ਕਿ ਮੈਨੂੰ ਲੱਗਦਾ ਏ ਕਿ ਇਹਨੂੰ ਕਿਸੇ ਮਹਾਂਪੁਰਖਾਂ ਵੱਲੋਂ ਕੋਈ ਸਜ਼ਾ ਮਿਲੀ ਹੋਈ ਹੈ। ਉਹਨੇ ਕਿਹਾ ਵੀ ਇੰਝ ਕਰਕੇ ਮਹਾਂਪੁਰਖ ਹੈ, ਤੁਸੀਂ ਉੱਥੇ ਜਾਓ। ਪਰਿਵਾਰ ਜਦੋਂ ਕਹਿੰਦੇ ਆ ਕੋਈ ਦੁੱਖ ਹੁੰਦਾ ਹੈ ਤਾਂ ਕੋਈ ਕੁਝ ਦੱਸਦਾ ਹੈ ਤਾਂ ਉੱਧਰ ਨੂੰ ਭੱਜ ਤੁਰੀਦਾ, ਪਰ ਨਹੀਂ, ਸਾਧ ਸੰਗਤ ਇੱਕ ਤੇ ਵਿਸ਼ਵਾਸ ਰੱਖੋ, ਇੱਕ ਤੇ ਰਹਿਣਾ ਚਾਹੀਦਾ ਹੈ, ਹਰ ਇੱਕ ਮਗਰ ਨਹੀਂ ਲੱਗਣਾ ਚਾਹੀਦਾ। ਖੈਰ ਉਹ ਤਾਂ ਸੱਜਣ ਉਹਨੂੰ ਜਾਣਦਾ ਸੀ ਚੰਗੀ ਤਰ੍ਹਾਂ, ਉਹਨੇ ਕਿਹਾ ਵੀ ਤੁਸੀਂ ਉੱਥੇ ਲੈ ਕੇ ਜਾਓ।
ਉੱਥੇ ਜਦੋਂ ਉਹਨੂੰ ਲੈ ਕੇ ਗਏ ਤੇ ਉਹ ਮਹਾਂਪੁਰਖ ਬੈਠੇ, ਉਹਨਾਂ ਨੇ ਜਾ ਕੇ ਉਹਨੂੰ, ਤੁਰਨ ਦੀ ਤਾਂ ਹਾਲਤ ਨਹੀਂ, ਉਹ ਕਿਹੜਾ ਤੁਰ ਸਕਦਾ ਸੀ, ਉਵੇਂ ਹੀ ਲੰਮੇ ਪਾਇਆ ਰੇਹੜੀ ਜਿਹੀ ਤੇ ਉਹਨੂੰ ਲੈ ਕੇ ਤੇ ਮਹਾਂਪੁਰਖਾਂ ਕੋਲ ਲੈ ਗਏ। ਤੇ ਉਹਨਾਂ ਉਹ ਸਾਰੀ ਗੱਲ ਦੱਸੀ ਵੀ ਮਹਾਂਪੁਰਖ ਜੀ, ਇਹਨਾਂ ਨੇ ਕਿਸੇ ਵੇਲੇ ਤੁਹਾਨੂੰ ਅੱਜ ਤੋਂ 3-4 ਸਾਲ ਪਹਿਲਾਂ ਕਿਹਾ ਸੀ ਕਿ waheguru ਕੀ ਹੈ ਜਪਣ, ਤੁਸੀਂ ਕਹਿੰਦੇ waheguru waheguru ਕਰੋ, ਸਭ ਮਿਲ ਜਾਂਦਾ ਹੈ। ਤੁਹਾਨੂੰ ਇਹਨਾਂ ਨੇ ਸਵਾਲ ਕੀਤਾ ਸੀ ਤੇ ਅੱਜ ਇਹਨਾਂ ਦੀ ਇਹ ਬਹੁਤ ਮਾੜੀ ਹਾਲਤ ਹੋਈ ਪਈ ਹੈ। ਕਹਿੰਦੇ ਉਹਨਾਂ ਮਹਾਂਪੁਰਖਾਂ ਨੇ ਕਿਹਾ, ਕਦੋਂ? ਸਾਨੂੰ ਤਾਂ ਕੋਈ ਯਾਦ ਨਹੀਂ। ਕਹਿੰਦੇ ਕਿ ਜਿਹੜੇ ਸੱਚੀਆਂ ਰੂਹਾਂ, guru ਦੀਆਂ ਰੂਹਾਂ ਹੁੰਦੀਆਂ ਹੈ, ਨਾਮ ਜਪਣ ਵਾਲੀਆਂ, ਉਹ ਕਿਸੇ ਦਾ ਵੀ ਕੋਈ ਵੀ ਮਾੜਾ ਬੋਲ ਬੋਲਿਆ ਚੇਤੇ ਨਹੀਂ ਰੱਖਦੇ, ਉਹ ਸਭ ਦਾ ਭਲਾ ਹੀ ਲੋਚਦੇ ਆ। ਉਹਨਾਂ ਕਿਹਾ, ਚਲੋ ਜੀ ਜੋ ਵੀ ਹੈ, ਮੈਨੂੰ ਕੁਝ ਨਹੀਂ ਚੇਤਾ, ਕੌਣ ਹੋ, ਕਿੱਥੋਂ ਆਏ ਹੋ, ਕੀ ਇਹਨੇ ਮੈਨੂੰ ਕਿਹਾ ਸੀ, ਤੁਸੀਂ ਐਂ ਕਰੋ, ਇਹਦੇ ਕੋਲ waheguru waheguru ਜਪਿਆ ਕਰੋ। ਇਵੇਂ ਕਹਿ ਕੇ ਉਹਨਾਂ ਨੇ ਉਹਨੂੰ ਤੋਰ ਦਿੱਤਾ ਤੇ ਕਹਿੰਦੇ ਉਹ ਘਰ ਵਾਲੇ ਘਰੇ ਲੈ ਗਏ। ਕਹਿੰਦੇ 2:30 ਕੁ ਵਜੇ ਤੋਂ ਉਹਨਾਂ ਨੇ ਸ਼ੁਰੂ ਕਰ ਦਿੱਤਾ waheguru waheguru, ਉਹਦੇ ਕੋਲ ਜਪਣਾ ਸ਼ੁਰੂ ਕਰ ਦਿੱਤਾ। ਕਹਿੰਦੇ ਸ਼ਾਮ ਦੇ 6 ਵਜੇ ਤੇ ਉਹ ਆਦਮੀ ਕੋਮਾ ਚੋਂ ਬਾਹਰ ਆ ਗਿਆ ਤੇ ਉੱਠਦਿਆਂ ਸਾਰ ਕਹਿੰਦਾ waheguru waheguru waheguru, ਕਿਉਂਕਿ ਉਹਨੂੰ ਸੁਣਦਾ ਸੀ। ਕਹਿੰਦੇ ਹੈ ਕਿ 2:30 ਤੋਂ 6 ਵਜੇ ਦੇ ਵਿੱਚ ਵਿੱਚ ਉਹ ਕੋਮਾ ਤੋਂ ਬਾਹਰ ਆ ਗਿਆ ਤੇ ਫਿਰ ਉਸੇ ਮਹਾਂਪੁਰਖਾਂ ਦੇ ਕੋਲ ਆਂਦੇ ਹੌਲੀ ਹੌਲੀ ਉਹਦਾ ਜਿਹੜੇ ਹੱਥ ਪੈਰ ਵੀ ਚੱਲਣ ਲੱਗ ਪਏ। ਖੈਰ ਕਹਿੰਦੇ ਉਹ ਜ਼ਿਆਦਾ ਵਧੀਆ ਤਾਂ ਨਹੀਂ ਹੋਇਆ, ਪਰ ਕੋਮਾ ਚੋਂ ਬਾਹਰ ਆ ਗਿਆ, ਹੱਥ ਪੈਰ ਚੱਲਣ ਲੱਗ ਪਏ। ਤੇ ਉਹ guru ਮਹਾਂਪੁਰਖਾਂ ਕੋਲ ਗਿਆ, ਗਲਤੀ ਮੰਨੀ, ਸਵੀਕਾਰ ਕੀਤੀ, ਆਂਦਾ ਸੱਚਮੁੱਚ ਹੀ ਜੋ waheguru ਵਿੱਚ ਹੈ, ਉਸ ਦੇ ਜਾਪ ਕਰਨ ਵਿੱਚ ਹੈ, ਉਹ ਕਿਤੇ ਵੀ ਨਹੀਂ ਹੈ। ਮੇਰੇ ਤੋਂ ਬਹੁਤ ਵੱਡੀ ਭੁੱਲ ਹੋ ਗਈ, ਤੁਸੀਂ ਮੈਨੂੰ ਬਖਸ਼ਿਆ ਹੈ, ਖਿਮਾ ਦਿੱਤੀ ਹੈ, ਮੈਨੂੰ ਅੱਗੇ ਤੋਂ ਵੀ ਮੈਨੂੰ ਮਾਫੀ ਦੇਣਾ। ਸੋ ਸਾਧ ਸੰਗਤ, ਮਹਾਂਪੁਰਖਾਂ ਦੇ, ਸੱਚੀਆਂ ਰੂਹਾਂ ਦੇ ਆਪਣੀ ਗੁਰਬਾਣੀ 'ਚ ਜੋ ਕਿਹਾ ਗਿਆ ਹੈ ਕਿ ਸੰਤ ਦੀ ਨਿੰਦਾ ਨਹੀਂ ਕਰਨੀ ਚਾਹੀਦੀ, ਕਿਉਂਕਿ ਜਿਹੜੇ ਸੱਚੇ ਸੰਤ ਆ, ਜਿਨ੍ਹਾਂ ਨੇ ਬਾਣੀ ਨੂੰ ਪੜ੍ਹਿਆ ਹੈ, ਵਿਚਾਰਿਆ ਹੈ, ਕਦੇ ਵੀ ਕਿਸੇ ਦੀ ਨਿੰਦਾ ਨਹੀਂ ਕਰਨੀ ਚਾਹੀਦੀ, ਉਹਦੇ ਤੇ ਸਵਾਲ ਜਵਾਬ ਨਹੀਂ ਕਰਨੇ ਚਾਹੀਦੇ। ਵਾਧੂ ਘਾਟੂ ਇੱਧਰ ਉੱਧਰ ਦੇ ਪਖੰਡੀ ਤਾਂ ਬਹੁਤ ਫਿਰਦੇ ਆ, ਉਹਨਾਂ ਨੂੰ ਤਾਂ ਬੁਲਾਉਣਾ ਵੀ ਨਹੀਂ ਚਾਹੀਦਾ, ਚੁੱਪ ਕਰਕੇ ਲੰਘ ਜਾਓ। ਪਰ ਜਿਹੜੇ ਸੰਤ ਹੁੰਦੇ ਆ, ਜਿਨ੍ਹਾਂ ਨੇ guru ਨੂੰ ਜਪਿਆ ਹੁੰਦਾ ਹੈ, ਉਹਨਾਂ ਨਾਲ ਬੋਲ ਕਬੋਲ ਨਹੀਂ ਕਰੀਦੇ। ਸੋ ਸਾਧ ਸੰਗਤ, waheguru ਸ਼ਬਦ ਦੇ ਵਿੱਚ ਇੰਨੀ ਪਾਵਰ ਕਿ ਕੋਮਾ ਚੋਂ ਬੰਦਾ ਬਾਹਰ ਆ ਗਿਆ। ਕਦੇ ਵੀ guru ਤੇ ਸਵਾਲ ਨਾ ਕਰੋ, guru ਤੋਂ ਉੱਤੇ ਕੁਝ ਵੀ ਨਹੀਂ ਹੈ, ਉਹ ਸੱਚ ਹੈ, ਉਹ ਸਭ ਹੈ। ਸੋ ਸਾਧ ਸੰਗਤ, ਇਹ ਸਭ ਦੱਸਦਿਆਂ ਜੇ ਕੋਈ ਗਲਤੀ ਹੋਈ ਤਾਂ ਭੁੱਲ ਚੁੱਕ ਮਾਫ ਕਰਨਾ। ਅੰਮ੍ਰਿਤ ਵੇਲੇ ਉੱਠੋ, ਨਾਮ ਬਾਣੀ ਨਾਲ ਜੁੜੋ, ਸੱਚ ਬੋਲੋ, ਝੂਠ ਨਾ ਬੋਲੋ, ਈਰਖਾ ਨਾ ਕਰੋ, ਸਰਬੱਤ ਦਾ ਭਲਾ ਮੰਗੋ, ਨਾਮ ਬਾਣੀ ਨਾਲ ਜੁੜੋ, guru ਵਾਲੇ ਬਣੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।